ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਪਿਆਰਿਓ, ਸਵੇਰ ਹੋ ਗਈ। ਇੱਥੇ ਆਪਾਂ ਟੈਂਟ ਲਾਇਆ ਸੀ, ਸਾਹਮਣੇ ਆਹ ਵਿਊ ਆ। ਜੇ ਕਿਤੇ ਇੱਥੇ ਹੋਟਲ ਬਣਿਆ ਹੋਵੇ ਤਾਂ ਮੈਂ ਕਹਿਣਾ ਤਿੰਨ ਤਿੰਨ ਹਜ਼ਾਰ ਰੁਪਈਆ ਲੋਕ ਦੇਣ ਆਹ ਵਿਊ ਨੂੰ। ਆਹ ਦੇਖੋ ਸਤਲੁਜ ਕਿਵੇਂ ਦਿਖਦਾ, ਉਹ ਦੇਖੋ। ਤੇ ਆਹ ਇੱਥੇ ਆਪਾਂ ਟੈਂਟ ਲਾਇਆ ਹੋਇਆ, ਆਹ ਦੇਖੋ, ਆਹ ਸਾਹਮਣੇ ਰੋਡ ਆ ਤੇ ਉਹ ਉੱਤੇ ਘਰ ਦੇ ਨੇ। ਉਹ ਬਾਈ ਆਪਾਂ ਨੂੰ ਰੋਟੀ ਦੇ ਗਏ ਸੀ ਰਾਤ। ਤੇ ਹੁਣ ਆਪਾਂ ਚਾਹ ਬਣਾਉਣ ਲੱਗੇ ਆ। ਭਾਂਡਾ ਟਿੰਡੇ ਕੱਢ ਲਿਆ, ਦੇਖੋ ਆ ਸਾਰੇ ਖਿਲਾਰ ਲਏ ਇੱਧਰ ਭਾਂਡੇ ਟਿੰਡੇ। ਚਾਹ ਬਣਾ ਕੇ ਫਿਰ ਅੱਗੇ ਨਿਕਲਦੇ ਆਂਗੇ ਕਿਸੇ ਪਾਸੇ। ਲਓ ਪਿਆਰਿਓ, ਚਾਹ ਆਪਣੀ ਹੋ ਗਈ ਤਿਆਰ। ਆਪਣੇ ਕੋਲ ਚੀਨੀ ਨਹੀਂ ਸੀ, ਉਹ ਸਾਹਮਣੇ ਗੁਆਂਢੀਆਂ ਤੋਂ ਆਪਾਂ ਚੀਨੀ ਮੰਗੀ ਆ। ਖੰਡ ਮੰਗ ਕੇ ਉਹ ਇਹ 'ਚ ਪਾਈ ਆ। ਹੁਣ ਬਸ ਆਊ ਸਵਾਦ ਜਿਹਾ ਪੀਣ ਦਾ, ਨਹੀਂ ਤਾਂ ਫਿੱਕੀ ਪੀਣੀ ਪੀਣੀ ਸੀ। ਚਲੋ ਜੀ, ਇੱਧਰ ਪੁਣੀਏ ਗਲਾਸ 'ਚ, ਫਿਰ ਪੀਏ। ਆਟੇ ਨੂੰ ਨਾ ਮੀਂਹ ਜਿਹਾ ਪੈ ਕੇ ਮਾੜੀ ਜਿਹੀ ਅੰਦਰੋਂ ਜੰਗ ਲੱਗ ਗਈ ਸੀ। ਹੁਣ ਉਹ ਦੇਖੋ ਉੱਥੇ ਰੇਤਾ ਪਿਆ, ਉਹ ਰੇਤੇ ਨਾਲ ਆਪਾਂ ਧੋ ਕੇ ਲਿਆਇਆਂਗੇ। ਮਾੜਾ ਜਿਹਾ ਮਾਂਜਿਆ, ਇਹ ਮਾਂਜਣ ਤੋਂ ਬਾਅਦ ਫਿਰ ਧੋਤਾ ਗਾ। ਹੁਣ ਆਪਾਂ ਛਕਦੇ ਹਾਂ ਕੁਛ। ਆਹ ਲਓ ਪਿਆਰਿਓ, ਆਪਾਂ ਹੁਣ ਖਾਣ ਲੱਗੇ ਹਾਂ ਕਲੌਕਸ। ਹੁਣ ਐਂ ਆ, ਇਹਦੇ ਨਾਲ ਐਨਰਜੀ ਜੀ ਆਈ ਜਾਊਗੀ ਸਾਰਾ ਦਿਨ। ਮੈਂ ਕਿਹਾ ਹੁਣ ਇੱਥੇ ਛਕ ਕੇ ਹੀ ਨਿਕਲਦੇ ਆ, ਫਿਰ ਰਾਹ 'ਚ ਨਹੀਂ ਖੜਦੇ। ਪਿਆਰਿਓ, ਹੁਣ ਆਪਾਂ ਖਾ ਪੀ ਲਿਆ, ਭਾਂਡੇ ਟਿੰਡੇ ਧੋ ਲਏ ਤੇ ਬਸ ਹੁਣ ਟੈਂਟ ਇਕੱਠਾ ਕਰਦੇ ਆਂ। ਇਕੱਠਾ ਕਰਕੇ ਭਾਂਡੇ ਟਿੰਡੇ ਸਮਾਰਦੇ ਆਂ, ਧੋ ਲਿਆ ਭਾਂਡੇ, ਫਿਰ ਚਾਲੇ ਪਾਉਣੇ ਅੱਗੇ ਨੂੰ। ਪਿਆਰਿਓ, ਉਰੇ ਰੁਕੇ ਸੀ ਰਾਤ। ਆਹ ਤੁਹਾਨੂੰ ਦਿਖਾਇਆ ਹੀ ਆ ਇੱਧਰਲਾ ਵਿਊ। ਉਹ ਰੋਡ ਚੜ੍ਹਦੇ ਆ ਹੁਣ ਆਪਾਂ ਇੱਧਰ ਨੂੰ। ਆਹ ਵਾਲੇ ਆਹ ਵਾ ਟੈਂਟ ਇਕੱਠਾ ਕਰਨ ਲੱਗੇ ਆ ਤੇ ਬਾਕੀ ਤਾਂ ਸਾਰਾ ਕਰ ਲਿਆ, ਉਹ ਪਿਆ ਸਮਾਨ। ਲਓ ਪਿਆਰਿਓ, ਆਪਣਾ ਨੌ ਵੱਜ ਗਏ ਪੂਰੇ, ਅੱਠ ਵੱਜ ਕੇ ਆਪਣਾ ਅਠਵੰਜਾ ਮਿੰਟ। ਤੇ ਆਹ ਆਪਣਾ ਸਾਈਕਲ ਦੇਖੋ ਤਿਆਰ ਆ, ਸਾਰਾ ਕੁਝ ਲੱਦ ਲਿਆ ਤੇ ਹੁਣ ਆਪਾਂ ਚੱਲਣ ਲੱਗੇ ਆ। ਮਾੜਾ ਜਿਹਾ ਖਾ ਲਿਆ ਸੀ ਸਵੇਰੇ ਚਾਹ ਬਣਾ ਕੇ, ਉਹਦੇ ਵਿੱਚ ਕਲੌਕਸ ਪਾ ਕੇ। ਹੁਣ ਥੋੜ੍ਹਾ ਜਿਹਾ ਘੰਟਾ ਕੁ ਚੱਲ ਕੇ ਨਾ ਕਿਤੇ ਪਰੌਠਾ ਪਰੂਠਾ ਖਾਂਦੇ ਆ, ਫਿਰ ਅੱਗੇ ਦੀਆਂ ਬਾਟਾਂ ਕੱਢਦੇ ਆ ਜਾਂ ਅੱਗੇ ਜਾ ਕੇ ਮੈਗੀ ਮੂਗੀ ਬਣਾ ਲੈਂਦੇ ਆ। ਮੈਗੀ ਪਈ ਆ ਆਪਣੇ ਕੋਲ। ਲਓ ਪਿਆਰਿਓ, ਆ ਜਿਊਰੀ ਹੁਣ ਬਾਹਰ ਬਾਹਰ ਆ ਗਏ ਜਿਊਰੀ ਦੇ। ਆਹ ਲਓ, ਬਸ ਨਿਕਲੇ ਆਏ ਆਪਾਂ ਬਾਹਰ ਹੁਣ ਸ਼ਹਿਰ। ਉਹ ਪੁਲ ਜੇ ਕੋਲ ਜਾ ਕੇ ਜਿਊਰੀ ਖਤਮ ਹੋ ਗਿਆ। ਚਲੋ ਇੱਥੋਂ ਹੁਣ ਸਤਾਈ ਕਿਲੋਮੀਟਰ ਆ ਭਾਬਾ ਨਗਰ। ਜਿਵੇਂ ਕੱਲ੍ਹ ਇੱਥੋਂ ਆਪਾਂ ਤੁਰੇ ਸੀ, ਉੱਥੋਂ ਰਾਮਪੁਰ ਸੀਗਾ ਇੰਨਾ ਅਠਾਈ, ਮੰਨ ਲਓ ਆਪਾਂ ਢਾਈ ਤਿੰਨ ਵਜੇ ਪਹੁੰਚਾਂਗੇ ਜਾਂ ਦੋ ਵਜੇ। ਲਓ ਪਿਆਰਿਓ, ਉਰੋਂ ਬਾਬਾ ਨਗਰ ਛੱਬੀ, ਟਾਪਰੀ ਪੰਤਾਲੀ। ਟਾਪਰੀ ਤਾਂ ਆਪਾਂ ਪਹੁੰਚ ਸਕਦੇ ਹਾਂ, ਪਹੁੰਚਾਂਗੇ ਜ਼ੋਰ ਲਾ ਕੇ।
ਉਦੋਂ ਕੇ ਕਰਸ਼ਮ ਆਉਂਦਾ, ਉੱਥੇ ਦੇਖਾਂਗੇ ਜ਼ੋਰ ਲਾ ਕੇ, ਉਹ ਸੱਠ ਸੁੱਠ ਕਾ ਜੇ ਪਹੁੰਚਿਆ ਜਾਵੇ ਤਾਂ ਬੜਾ ਵਧੀਆ। ਹਲੋ ਜੀ, ਆ ਸਾਰਾ ਜਿਊਰੀ ਸ਼ਹਿਰ ਰਹਿ ਗਿਆ। ਆਪਾਂ ਉਹ ਸਟਾਰਟਿੰਗ ਤੇ ਰੁਕੇ ਹੋਏ ਸੀ ਉਰੇ ਕੁ, ਇੱਥੇ ਕੁ ਇੱਥੇ ਕੁ ਰੁਕੇ ਸੀ ਆਪਾਂ। ਆ ਦੇ ਆ ਜਵਾਕ ਸਕੂਲ ਜਾਂਦੇ ਨੇ, ਸਵੇਰ ਦਾ ਟਾਈਮ ਆ। ਇਹ ਉਹ ਉੱਪਰ ਸਕੂਲ ਆ, ਉਹ ਦੇਖੋ ਦਿਖਦਾ ਨਾ, ਉੱਤੋਂ ਆਵਾਜ਼ਾਂ ਆਈ ਜਾਂਦੀਆਂ ਨੇ, ਉੱਪਰ ਸਕੂਲ ਆ। ਆ ਜਾਂਦੇ ਆ ਬੱਚੇ ਸਾਰੇ। ਆ ਗਿਆ ਬਈ ਸਕੂਲ ਉਹੀ, government senior senior secondary school Jeori, district Shimla. ਆ ਉੱਤੇ ਜਾ ਕੇ ਆ ਲਓ, ਐਂ ਢਾਟ ਪੈਂਦਾ ਇੱਥੇ ਟਰੱਕਾਂ ਦਾ। ਆ ਲਓ, ਹੁਣ ਇੱਥੇ ਬਾਈਆਂ ਨੇ ਆਪਾਂ ਨੂੰ ਰੋਕ ਲਿਆ, ਕਹਿੰਦੇ ਬਾਬਾ ਜੀ ਆਜੋ ਚਾਹ ਪਿਆਈਏ। ਆਹ ਦੇਖੋ ਉਰੇ ਐਦਾਂ ਦੇ ਬਹੁਤ ਟਿਕਾਣੇ ਬਣੇ ਹੋਏ ਨੇ ਰਾਹ 'ਚ। ਚਲੋ ਨਜ਼ਾਰਾ ਜਿਹਾ ਆ ਜਾਂਦਾ ਇੰਨੇ ਕੁ ਨਾਲ, ਰੋਕ ਕੇ ਦਮ ਲਿਆ ਜਾਂਦਾ। ਜੋ वो रोड है वो पुराने वाला है, वो सामने रोड है।
ये नहीं है और साइड में है भैया। पाली साइड डिस्ट्रिक्ट क्या पड़ता है? कुल्लू। एक पाली साइड है ना, ये डिस्ट्रिक्ट कुल्लू में है,
कुल्लू कुल्लू बहुत बड़ा है ना,
बहुत बड़ा है।
बड़ा तो शिमला भी है वो।
शिमला उतना नहीं है, पर कुल्लू देखो कहाँ से कहाँ होके होके आ गया,
हाँ,
कहाँ से कहाँ होके आ गया ना।
इसके बीच में कोई शहर नहीं बड़ा होगा, इसलिए इतना बड़ा बना दिया ना,
शहर कम है, गाँव ही है, बैकवर्ड एरिया है ना ये।
गांव ही है ना। ਹਾਂ, ਆ ਲੋ ਪਿਆਰਿਓ, ਆਹ ਮਾਹੌਲ ਆ ਤੇ ਆਹ ਢਾਬੇ ਤੇ ਆਪਾਂ ਰੁਕੇ ਆ। ਆਪਾਂ ਨੂੰ ਬਾਈ ਨੇ ਆਵਾਜ਼ ਮਾਰ ਲਈ, ਕਹਿੰਦਾ ਆਜੋ ਪਰੌਠਾ ਖਾਓ। ਆ ਲਓ, ਬਾਈ ਕਹਿੰਦਾ ਮੇਰੇ ਵੱਲੋਂ ਸੇਵਾ ਆ ਗਈ, ਤੁਸੀਂ ਪ੍ਰਸਾਦਾ ਛਕੋ। ਫਿਰ ਮੈਂ ਪਰੌਠਾ ਲੈ ਲਿਆ ਇੱਕ ਛੋਟਾ ਜਿਹਾ। ਆ ਲਓ, ਆਹ ਢਾਬਾ ਪਿਆਰਿਓ, ਕਹੇ ਜਿਹਾ ਭੂੰਡ ਫਿਰਦਾ, ਖਾਸਾ ਵੱਡਾ ਇਹ। ਲਓ ਜੀ, ਇੱਥੇ ਸੀਗੇ ਆਪਾਂ, ਇਹਨਾਂ ਬਾਈਆਂ ਨੇ ਪ੍ਰਸਾਦਾ ਛਕਾਇਆ ਆਪਾਂ ਨੂੰ। ਆਹ ਹੋਟਲ ਸੀਗਾ, ਇਹਨਾਂ ਨੇ ਪ੍ਰਸਾਦਾ ਛਕਾਇਆ। ਠੀਕ ਹੈ, ਠੀਕ ਹੈ ਸਰ, ਓਕੇ ਜੀ, ਠੀਕ ਹੈ, ਧੰਨਵਾਦ। ਆਹ ਬਾਈਆਂ ਨੇ ਨਾ ਇੱਥੇ ਪ੍ਰਸਾਦਾ ਛਕਾਇਆ ਆਪਾਂ ਨੂੰ। ਆਹ ਬਾਈਆਂ ਹੁਣੀਆਂ ਦਾ ਰੈਸਟੋਰੈਂਟ ਆ, ਦੇਖੋ ਉਰੇ ਆਰਿਅਨ ਢਾਬਾ। ਆਹਾ, ਇੱਥੋਂ ਦੀ ਮੈਂ ਲੰਘਿਆ ਜਾਂਦਾ ਸੀ, ਬਾਈ ਕਹਿੰਦਾ ਆਜੋ ਪ੍ਰਸਾਦਾ ਛਕੋ, ਸੇਵਾ ਮੇਰੇ ਵੱਲੋਂ। ਆ ਲਓ, ਚਲੋ ਵਧੀਆ, ਹੁਣ ਨਿਕਲਦੇ ਆ ਅੱਗੇ। ਲਓ ਪਿਆਰਿਓ, ਬਾਈਆਂ ਨੇ ਆਪਾਂ ਨੂੰ ਛਕਾਤਾ ਪ੍ਰਸਾਦਾ।
ਹੁਣ ਨਿਕਲਦੇ ਹਾਂ ਆਪਾਂ। ਰੋਜ਼ ਦੇ ਆਪਣੇ ਜਿਹੜੇ ਅੱਸੀ ਸੌ ਰੁਪਏ ਪਰੌਠੇ ਤੇ ਲੱਗਦੇ ਸੀ, ਅੱਜ ਉਹ ਬਚ ਗਏ। ਚਲੋ ਜੀ, ਹੁਣ ਅੱਗੇ ਕਿਨੌਰ ਐਂਟਰੀ ਪੁਆਇੰਟ ਆਊ, ਉੱਥੇ ਰੋਕਦੇ ਆ ਜਾ ਕੇ। ਲਓ ਪਿਆਰਿਓ, ਮੂਹਰੇ ਆ ਗਿਆ ਕਿਨੌਰ ਦਾ ਗੇਟ। देवभूमि किन्नौर में जिला प्रशासन आपका स्वागत करता है। ਪਿਆਰਿਓ, ਢਾਈ ਤਿੰਨ ਸਾਲ ਦਾ ਸੁਪਨਾ ਸੀ ਆਪਣਾ ਕਿਨੌਰ ਸਪੀਤੀ ਦੇ ਵਿੱਚ ਸਾਈਕਲਿੰਗ ਕਰਨੀ, ਅੱਜ ਪੂਰਾ ਹੋਣ ਜਾ ਰਿਹਾ। ਆਪਾਂ ਲੁਧਿਆਣਿਓਂ ਚੱਲ ਕੇ ਦਸਵੇਂ ਦਿਨ ਵੜਨ ਜਾ ਰਹੇ ਹਾਂ ਕਿਨੌਰ ਦੀ ਧਰਤੀ 'ਚ। ਅਕਾਲ। ਉਹ ਆ ਗਿਆ ਪਿਆਰਿਓ, ਜਿੱਥੇ ਲੋਕ ਆਪਣੀਆਂ ਗੱਡੀਆਂ ਧੋਂਦੇ ਹੁੰਦੇ ਆ ਵਿੱਚ ਲਾ ਕੇ। ਬਹੁਤ ਰੀਲਾਂ ਬਣਦੀਆਂ ਨੇ ਇਹਦੀਆਂ। ਲਓ ਜੀ, ਅਕਾਲ। ਜਿਉਂ ਜਿਉਂ ਇੱਧਰ ਵੜ ਕੇ ਹੌਸਲਾ ਜਿਹਾ ਵਧੀ ਜਾਂਦਾ, ਨਜ਼ਾਰਾ ਜਿਹਾ ਆਈ ਜਾਂਦਾ। ਆ ਲਓ, ਇਹਦੀਆਂ ਬਹੁਤ ਰੀਲਾਂ ਬਣਦੀਆਂ, ਲੋਕ ਉਰੇ ਬਹੁਤ ਫੋਟੋਆਂ ਖਿਚਾਉਂਦੇ ਆ, ਗੱਡੀਆਂ ਧੋਂਦੇ ਆ। ਹੁਣ ਤਾਂ ਇਹ ਟੈਂਕਰ ਵੀ ਇੱਥੋਂ ਭਰਦੇ ਆਰਮੀ ਵਾਲੇ। ਆਏ ਤਾਂ ਆਪਾਂ ਵੀ ਇੱਥੇ ਹੋਏ ਆ ਇੱਕ ਵਾਰ ਦੋ ਹਜ਼ਾਰ ਬਾਈ ਚ, ਪਰ ਹੁਣ ਬੜਾ ਨਜ਼ਾਰਾ ਆ ਰਿਹਾ ਉਰੇ ਸਾਈਕਲ ਤੇ ਆ ਕੇ। ਇੱਥੇ ਟੈਂਕਰ ਭਰ ਕੇ ਲੈ ਜਾਂਦੇ ਆ, ਟੈਂਕਰ ਲਾ ਲੈਂਦੇ ਆ, ਉਹ ਤਾਂ ਬੰਦ ਕਰਤਾ ਮੂਹਰੇ ਪੌੜੀ ਜੀ। ਇੱਥੇ ਲੋਕ ਨਾ ਗੱਡੀਆਂ ਬਹੁਤ ਧੋਂਦੇ ਆ, ਵਿੱਚ ਵਾੜ ਲੈਂਦੇ ਆ ਗੱਡੀਆਂ। ਆਹ ਪੁਲ ਦੇ ਥੱਲੇ ਦੀ ਜਾ ਕੇ ਆਹ ਦੇਖੋ ਇੱਧਰ ਦੀ, ਉਹ ਸਤਲੁਜ ਚ ਪੈ ਜਾਂਦਾ ਇਹਦਾ ਪਾਣੀ। ਉਹ ਦੇਖੋ ਪਿਆਰਿਓ, ਕਿੰਨਾ ਸੋਹਣਾ ਮੰਦਿਰ ਬਣਿਆ ਹੋਇਆ। ਉਹ ਥੱਲੇ ਜਾ ਕੇ ਆ ਇਹ ਹੈਗਾ ਕਾਫੀ ਥੱਲਾ ਵੀ ਲੱਗਦਾ, ਤੁਰ ਕੇ ਵੀ ਜਾਣਾ ਤਾਂ ਆਉਣ ਜਾਣ ਨੂੰ ਘੰਟਾ ਲੱਗ ਜਾਣਾ। ਇਹ ਆ ਗਿਆ ਸਪੈਸ਼ਲ ਏਰੀਆ, ਇਹ ਗ੍ਰੀਨ ਟੈਕਸ। ਉਹ ਦੇਖੋ, ਜਦੋਂ ਗੱਡੀਆਂ ਗੁੱਡੀਆਂ ਆਉਂਦੀਆਂ ਫਿਰ ਇੱਥੋਂ ਟੱਪਦੀਆਂ ਤਾਂ ਇਹ ਪਰਚੀ ਕੱਟਦੇ ਆ ਗ੍ਰੀਨ ਟੈਕਸ ਦੀ। ਕਿਨੌਰ ਗੇਟ ਤੋਂ ਅੰਦਰ ਵੜ ਕੇ ਆਏ। ਟੂ ਵੀਲਰ ਸੌ ਰੁਪਇਆ, ਉੱਦਾਂ ਦੋ ਸੌ ਅੱਸੀ ਰੁਪਈਏ, ਦੋ ਸੌ ਰੁਪਏ ਕਾਰ ਦੇ। ਆਹ ਦੇਖੋ। ਔਰ ਜੀ ਕਰਿਓ, ਆਹ ਉੱਪਰ ਜਿਹੜਾ ਗਲੇਸ਼ੀਅਰ ਨੇ ਪਿੱਛੇ ਗਲੇਸ਼ੀਅਰਾਂ ਦਾ ਪਾਣੀ ਨਾ ਇੱਥੋਂ ਸੁਰੰਗ ਪੱਟ ਕੇ, ਉਹ ਦੇਖੋ ਇਹ ਉਈਂ ਲੱਗਦੇ ਆ ਪੈਪ, ਇਹ ਦਸ ਦਸ ਫੁੱਟ ਚੌੜੇ ਪੈਪ ਨੇ, ਦਸ ਦਸ ਬਾਰਾਂ ਬਾਰਾਂ ਫੁੱਟ ਦੂਰੋਂ ਨੇੜੇ ਲੱਗਦੇ ਆ। ਉੱਥੋਂ ਦੀ ਨਾ ਇਹ ਐਂ ਥੱਲੇ ਲਿਆਉਂਦੇ ਆ, ਥੱਲੇ ਇਹਦੇ ਵਿੱਚ ਟਰਬਾਈਨਾਂ ਲੱਗੀਆਂ ਹੋਈਆਂ, ਉਹ ਘੁੰਮਦੀਆਂ ਨੇ। ਫਿਰ ਜਦੋਂ ਪਾਣੀ ਜ਼ੋਰ ਨਾਲ ਗਿਰਦਾ ਉਹਦੇ ਨਾਲ ਫਿਰ ਬਿਜਲੀ ਬਣਦੀ ਆ। ਉਹ ਦੇਖੋ ਐਂ ਐਂ ਸਾਰੇ ਪਹਾੜਾਂ 'ਚ ਇਹਨਾਂ ਨੇ ਗੁਫਾਵਾਂ ਬਣਾਈਆਂ ਹੋਈਆਂ। ਉਹ ਦੇਖੋ ਉੱਤੇ ਟਾਵਰ ਲੱਗੇ ਹੋਏ, ਇਹ ਚੱਕਰ ਆ।
ਜਿਹਨੂੰ ਕਿਨੌਰ ਦਾ ਸਵਾਗਤ ਗੁਫਾ ਕਹਿੰਦੇ ਨੇ, ਵੀ ਇਹ ਸਵਾਗਤ ਕਰਦੀ ਆ ਕਿਨੌਰ ਦਾ। ਆਹ ਦੇਖੋ, ਇੱਥੇ ਪਹੁੰਚ ਗਏ। ਹੁਣ ਆਪਾਂ ਰੁਕਦੇ ਆਂ, ਕੋਈ ਫੋਟੋ ਖਿੱਚਣ ਵਾਲਾ ਮਿਲਿਆ ਤਾਂ ਫੋਟੋ ਖਿਚਾਉਂਦੇ ਆ। ਇੱਥੇ ਤੱਕ ਆਉਣ ਦਾ ਆਪਣਾ ਬਹੁਤ ਪੁਰਾਣਾ ਸੁਪਨਾ, ਢਾਈ ਤਿੰਨ ਸਾਲ ਦਾ। ਲਓ ਜੀ, ਲਓ ਪਿਆਰਿਓ, ਆਪਾਂ ਨੂੰ ਫੋਟੋ ਖਿਚਾਉਣ ਵਾਲਾ ਕੋਈ ਨਹੀਂ ਮਿਲਿਆ, ਹੁਣ ਆਪ ਹੀ ਖਿੱਚਦੇ ਆ ਆਪਣੀ ਫੋਟੋ। ਆ ਲਓ ਪਿਆਰਿਓ, ਇਦਾਂ ਦਾ ਮਾਹੌਲ ਆ ਹੁਣ ਕਿਨੌਰ 'ਚ ਵੜਦੇ ਸਾਰ ਨਜ਼ਾਰਾ ਜਿਹਾ ਆਉਣ ਲੱਗ ਗਿਆ। ਆਹ ਦੇਖੋ ਪਿਆਰਿਓ ਕਿਵੇਂ ਆਉਂਦਾ ਉੱਪਰੋਂ, ਦੇਖੋ ਐ ਆਉਂਦਾ ਆਉਂਦਾ ਤਾਂ ਉਹ ਟੀਚੀ ਤੋਂ ਆ, ਪਰ ਦਿਖਦਾ ਉਰੋਂ ਕਾ। ਆਹ ਲਓ ਪਿਆਰਿਓ, ਆਹ ਖਤਰੇ ਵਾਲਾ ਕੰਮ ਆ, ਇੱਥੋਂ ਪੱਥਰ ਗਿਰ ਰਹੇ ਨੇ। ਇਹ ਜਿਹੜੇ ਆਪਾਂ ਨੂੰ ਬਾਈ ਪਿੱਛੇ ਕਹਿ ਰਹੇ ਸੀ ਨਿਗੋਲ ਸਰੀ, ਆਹੀ ਲੱਗਦਾ। ਉਹ ਕਹਿੰਦੇ ਜੀ ਇਹੀ ਰਿਸਕੀ ਜਿਹਾ ਕੰਮ ਆਗਾ। ਬਹੁਤ ਲੰਬੀ ਲਾਈਨ ਲੱਗੀ ਹੋਈ ਆ ਪਿੱਛੇ, ਘੱਟੋ ਘੱਟ ਕਿਲੋਮੀਟਰ ਦੀ ਲਾਈਨ ਲੱਗੀ ਹੋਈ ਆ ਉਹ ਪਿੱਛੋਂ। ਮੈਂ ਪਰੇ ਦੀ ਨਿਕਲ ਕੇ ਆ ਗਿਆ। ਇਹ ਥੋੜਾ ਜਿਹਾ ਰਿਸਕੀ ਆ, ਇੱਥੋਂ ਨਿਕਲ ਗਏ ਫੇਰ ਕੋਈ ਚੱਕਰ ਨਹੀਂ। ਉਹ ਤੱਕ ਆ ਇਹ। ਆ ਲਓ ਪਿਆਰਿਓ, ਉਹ ਗਿਰਦੇ ਆ ਪੱਥਰ।
ਇੱਕ ਗੱਡੀ ਮੇਰੇ ਕੋਲ ਭੇਜਣੀ, ਫੇਰ ਦੂਜੀ ਛੱਡਣੀ ਜਾਂ ਲੰਘ ਜਾਂਦੀ ਆ। ਹਾਂ, ਇੱਕ ਭੇਜ ਦੇ, ਬੱਸ ਭੇਜ ਦੇ ਮੇਰੇ ਕੋਲ।
ਪਤਾ ਵੀ ਪਰਮਾਤਮਾ ਦਾ ਨਾਮ ਲੈਂਦੇ ਆਏ ਆ। ਸੀਗਾ ਪੰਦਰਾਂ ਕੁ ਸਕਿੰਟ ਆ, ਭਜਾ ਕੇ ਮੈਂ ਤਾਂ ਕੁਛ ਨਹੀਂ ਦੇਖਿਆ ਸਾਈਕਲ ਕੀ ਹੁੰਦਾ ਕੀ ਨਹੀਂ ਹੁੰਦਾ, ਚੱਕ ਤੇ ਫੱਟੇ। ਹਾਂ, ਹੁਣ ਮੇਰੇ ਇੱਧਰ ਆਉਣ ਤੋਂ ਬਾਅਦ ਬੱਟੇ ਜੇ ਗਿਰੇ ਨੇ। ਇਹ ਤਾਂ ਬਚਾ ਲਿਆ ਆਪਾਂ ਨੂੰ ਸ਼ਹੀਦ ਸਿੰਘਾਂ ਨੇ, ਪਰਮਾਤਮਾ ਨੇ। ਇਹਨਾਂ ਨੇ ਹੁਣ ਖਿੱਚਤਾ ਦੇਖੋ ਮਿਲਟਰੀ ਵਾਲਿਆਂ ਨੇ ਟਰੱਕ ਆਪਣਾ, ਖਿੱਚ ਕੇ ਹੀ ਜਾਂਦਾ ਜਿਹੜਾ ਵੀ ਇੱਥੋਂ। ਲਓ ਪਿਆਰਿਓ, ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ, ਸੁੱਖੀ ਸਾਂਦੀ ਲੰਘਾਤਾ, ਜਾਨ ਹਲਕ ਚ ਆਈ ਪਈ ਸੀ। ਹੁਣ ਆ ਮੰਦਰ ਆ ਗਿਆ, ਇੱਥੇ ਦਰਸ਼ਨ ਕਰਦੇ ਆਂ, ਧੰਨਵਾਦ ਕਰਦੇ ਆਂ ਪਰਮਾਤਮਾ ਦਾ, ਇਹਨਾਂ ਦਾ ਵੀ ਸੁੱਖੀ ਸਾਂਦੀ ਆ ਗਏ ਆਪਾਂ। ਪਿਆਰਿਓ, ਉਰੇ ਹੁਣ ਆਪਾਂ ਦਰਸ਼ਨ ਕੱਟ ਕਰਕੇ ਹਟੇ ਆਂ। ਇੱਥੇ ਹੈ ਨਹੀਂ ਕੋਈ ਵੀ ਪੁਜਾਰੀ ਵੀ ਹੈ ਨਹੀਂ। ਫਿਰ ਮੈਂ ਆਪ ਹੀ ਦਰਸ਼ਨ ਕਰਕੇ, ਆਪ ਹੀ ਪ੍ਰਸਾਦ ਲੈ ਕੇ, ਆਪ ਹੀ ਆਹ ਟਿੱਕਾ ਲਗਾ ਲਿਆ। ਕੋਈ ਹੈ ਤਾਂ ਹੈ ਨਹੀਂ ਸੀ। ਚਲੋ ਜੀ, ਹੁਣ ਨਿਕਲੀਏ ਇੱਥੋਂ ਅੱਗੇ। ਆਹ ਲਓ ਪਿਆਰਿਓ, ਇਹੋ ਜਿਹੇ ਵਿਊ ਬਾਰ-ਬਾਰ ਰੁਕਣ ਨੂੰ ਮਜਬੂਰ ਕਰਦੇ ਨੇ। ਉਹ ਦੇਖੋ, ਉਹ ਉੱਥੋਂ ਪਾਣੀ ਗਿਰਦਾ ਇੱਥੋਂ। ਆਹ ਲਓ, ਐਂ ਗਿਰਦਾ ਗਿਰਦਾ ਆਹ ਆਉਂਦਾ, ਆਹ ਆਉਂਦਾ, ਇੱਥੋਂ ਐਂ ਆਉਂਦਾ, ਇੱਥੋਂ ਇੱਧਰ ਨੂੰ ਜਾਂਦਾ। ਆਹ ਲਓ, ਐਂ ਹੋ ਗਏ ਜਿਹੜੇ ਉੱਤੇ ਪੱਥਰ ਆਉਣਗੇ ਆਪਣੇ। ਇਹ ਰੋਡ ਸੇਫ ਨੇ ਜਮਾਂ, ਕਿਉਂਕਿ ਬਹੁਤ ਸੋਲਿਡ ਪੱਥਰ ਨੇ। ਆਹ ਲਓ, ਅੱਗੇ ਜਾ ਕੇ ਇਹ ਰਾਹ ਸ਼ੁਰੂ ਹੋ ਜਾਣਗੇ। ਆਹ ਆ ਗਏ ਉਹੀ ਜਿਨ੍ਹਾਂ ਨੂੰ ਵੀਡੀਓ 'ਚ ਦੇਖਦੇ ਹੁੰਦੇ ਸੀ। ਆਪਾਂ ਵੀ ਨਿਕਲ ਕੇ ਤਾਂ ਗਏ ਆ ਇੱਕ ਵਾਰ ਇੱਥੋਂ ਦੀ ਦੋ ਹਜ਼ਾਰ ਬਾਈ 'ਚ, ਪਰ ਉਦੋਂ ਨਵੇਂ ਨਵੇਂ ਹੁੰਦੇ ਸੀ, ਕੁਛ ਨਹੀਂ ਪਤਾ ਸੀ ਇਹਨਾਂ ਬਾਰੇ। ਹੁਣ ਬਾਹਲਾ ਨਜ਼ਾਰਾ ਆ ਰਿਹਾ।
ਬਾਲੇ ਹੈਗੇ ਤਾਂ ਪੱਕੇ ਨੇ, ਗਿਰਨ ਗੁਰਨ ਵਾਲਾ ਕੰਮ ਨਹੀਂ ਇਹਨਾਂ 'ਚ। ਦੇਖੋ ਤਾਂ ਸਹੀ ਉੱਪਰ ਤੱਕ ਕਿਵੇਂ ਜੁੜੇ ਪਏ ਆ। ਕਾਲੇ ਲਾਗੀ ਹਾਜ਼ਰੀ। ਉਹ ਆ ਗਿਆ ਬ੍ਰਿਜ ਜਿਹਾ ਜਿਹੜਾ ਆਪਾਂ ਦੇਖਦੇ ਹੁੰਦੇ ਸੀ ਵੀਡੀਓ 'ਚ। ਇਹ ਵੀ ਬੜਾ ਖਤਰਨਾਕ ਜਿਹਾ। ਇਹ ਵੀ ਬਹੁਤ ਸੋਹਣਾ ਪੁਲ ਆ। ਇਹ ਪਾਰ ਜਾ ਕੇ ਦਿਖਾਉਣਾ ਤੁਹਾਨੂੰ ਰੁੱਕ ਕੇ। ਉੱਪਰੋਂ ਤਾਂ ਦਿਖਣਾ ਨਹੀਂ, ਥੱਲੇ ਜਾਲਾਂ ਜੂਲਾਂ ਨਾਲ ਬਣਾਇਆ ਹੋਇਆ। ਬਹੁਤ ਸੋਹਣਾ ਪੁਲ ਆ ਪਿਆਰਿਓ। ਐਂ ਉੱਤੋਂ ਆਉਂਦਾ ਪਾਣੀ ਉਹ ਉੱਪਰਲੇ ਪਹਾੜਾਂ 'ਚੋਂ, ਪਰੇ ਟੀਸੀਆਂ ਤੋਂ, ਬਰਫੀਲੀ ਚੋਟੀਆਂ 'ਚੋਂ ਖੁਰ ਖੁਰ ਕੇ ਖੁਰ ਖੁਰ ਕੇ ਬਹੁਤ ਪਾਣੀ ਆ ਇਹ। ਐਂ ਆਹ ਪੁਲ ਦੇ ਥੱਲੇ ਦੀ ਹੋ ਕੇ ਉਹ ਉਧਰ ਸਤਲੁਜ 'ਚ ਪੈ ਜਾਂਦਾ। ਸਤਲੁਜ ਹੁਣ ਆਪਣੇ ਨਾਲ ਨਾਲ ਹੀ ਚੱਲਣਾ। ਕਿੱਦਣ ਦਾ, ਕੱਲ੍ਹ ਦਾ, ਕੱਲ੍ਹ ਦਾ ਮੈਨੂੰ ਲੱਗਦਾ ਨਾਲ ਆਪਣੇ, ਕੱਲ੍ਹ ਪਤਾ ਨਹੀਂ ਪਰਸੋਂ ਦਾ। ਹੁਣ ਇਹਨੇ ਖਾਬ ਸੰਗਮ ਤੱਕ ਆਪਣੇ ਨਾਲ ਨਾਲ ਹੀ ਰਹਿਣਾਗਾ। ਹਵਾ ਇੰਨਾ ਧੱਕਾ ਪਾਉਂਦੀ ਆ ਨਾ, ਇਹ ਖੁੱਲ੍ਹਾ ਹੈਗਾ, ਇਧਰੋਂ ਵੀ ਇਧਰੋਂ ਵੀ ਖੁੱਲ੍ਹਾ ਹੈਗਾ, ਇਧਰੋਂ ਵੀ ਖੁੱਲ੍ਹਾ ਹੈਗਾ। ਇੰਨਾ ਹਵਾ ਧੱਕਾ ਪਾਉਂਦੀ ਆ, ਮਤਲਬ ਰੋੜਨ ਵਾਲਾ ਕਰ ਦਿੰਦੀ ਆ ਬੰਦੇ ਨੂੰ। ਉਹ ਜਿਊਰੀ ਰਹਿ ਗਿਆ ਚੌਵੀ ਚੌਵੀ ਕਿਲੋਮੀਟਰ ਆ ਗਏ ਆਪਾਂ। ਆ ਲਓ, ਇਦਾਂ ਦਾ ਪੁਲ ਆ ਇਹ, ਇਦਾਂ ਦਾ। ਉਹ ਉਧਰੋਂ ਆਪਾਂ ਆਏ ਆ। ਆ ਜਿਹੜਾ ਆਉਂਦਾ ਨਾ, ਇਹ ਬਾਈ ਆਏ ਨੇ ਮੰਡੀ ਚੋਂ। ਇਹਨਾਂ ਨੇ ਪੈਦਲ ਪੈ ਉਹ ਪੈਨਲ ਲੱਦਿਆ ਹੋਇਆ, ਇਹਨਾਂ ਨੇ ਜਾਣਾ kaza kaza. ਇਹਨਾਂ ਨੇ ਤਾਂ ਅੱਜ ਹੀ ਪਹੁੰਚ ਜਾਣਾ ਤੇ ਆਪਾਂ ਨੂੰ ਹਲੇ ਲੱਗਣੇ ਆ ਚਾਰ ਪੰਜ ਦਿਨ। ਆਹ ਦੇਖੋ, ਆਹ ਪੈਨਲ ਲੱਦਿਆ ਹੋਇਆ, ਮੰਡੀ ਚੋਂ ਲੱਦ ਕੇ ਲਿਆਇਆ, ਸੁੰਦਰ ਨਗਰ ਕੋਲ ਮੰਡੀ। ਆਹ ਸੜਕ ਉੱਤੇ ਨੂੰ ਜਾਂਦੀ ਆ ਜਿੱਥੇ ਲਿਖਿਆ ਨਿਚਾਰ ਸੋਲਾਂ ਤੇ ਬਰੀ ਪੈਂਦਾ ਉੱਤੇ, ਬਰੀ ਬਾਰਾਂ ਕਿਲੋਮੀਟਰ। ਆਹ ਦੇਖੋ, ਮਤਲਬ ਬਹੁਤ ਸੋਹਣੀ ਜਗ੍ਹਾ ਹੈਗੀ, ਜੰਗਲ ਜੁੰਗਲ ਜਿਹਾ ਉੱਤੇ। ਇਹ ਜਦੋਂ ਮੋਟਰਸਾਈਕਲ ਤੇ ਆਏ ਫੇਰ ਕਰਾਂਗੇ। ਉਹ ਉੱਪਰ ਪਹਾੜ ਨੇ ਜਿਹੜੇ, ਉਹਨਾਂ ਤੋਂ ਵੀ ਪਰੇ ਜਾਣਾ ਆਪਾਂ, ਬਹੁਤ ਉੱਚਾ। ਲਓ ਪਿਆਰਿਓ, ਇਹ ਹੈਗਾ ਬਾਬਾ ਨਗਰ, ਭੱਬੇ ਨਾਲ ਬਾਬਾ ਨਗਰ। ਆਹ ਸਕੂਲ ਆ, ਆ ਪਿੱਛੇ ਸਾਰਾ ਬਾਜ਼ਾਰ ਆ, ਛੋਟਾ ਜਿਹਾ ਬਾਜ਼ਾਰ ਆ ਜ਼ਿਆਦਾ। ਆਹ ਪਿੰਡ ਦੇਖੋ ਕਿੱਥੇ ਬਚਿਆ ਬਚਿਆ ਕਹਤਾ ਸੀ, ਬਸਿਆ ਹੋਇਆ। ਆਹ ਲਓ, ਐ ਲਿਆਂਦਾ ਇਹਨੂੰ ਮਾੜਾ ਜਿਹਾ ਜ਼ੂਮ ਕਰਕੇ। ਉਹ ਟੀਸੀ ਤੇ ਵਸਿਆ ਹੋਇਆ ਇਹ, ਉਹ ਉਹਦੇ ਇੰਨੀ ਦੂਰ।
ਆਹ ਲੋ ਪਿਆਰਿਓ, ਇਹ ਬਾਬਾ ਨਗਰ ਦਾ ਸਤਸੰਗ ਘਰ ਆ, ਉਹ ਉੱਤੇ ਬਣਿਆ ਹੋਇਆ। ਆਹ ਦੇਖੋ, ਆਹ ਰਸਤਾ ਜਾਂਦਾ, ਤੁਰ ਕੇ ਹੀ ਜਾਂਦਾ ਰਸਤਾ, ਪੈਦਲ ਹੀ ਆ ਡੰਡੀ ਜੀ ਆਹ। ਆਹ ਲੋ ਪਿਆਰਿਓ, ਹੁਣ ਆਇਆ ਬਾਬਾ ਨਗਰ। ਪਹਿਲਾਂ ਜਿਹੜਾ ਸ਼ਹਿਰ ਸ਼ੁਰੂ ਹੋਣ ਤੋਂ ਪਹਿਲਾਂ ਚਾਰ ਕਣੀ ਦੁਕਾਨਾਂ ਹੁੰਦੀਆਂ ਸੀ, ਉਹ ਸੀ, ਉਹਨੂੰ ਆਪਾਂ ਸਮਝ ਗਏ। ਪਰ ਇਹ ਖਾਸਾ ਵੱਡਾ ਸ਼ਹਿਰ ਆ ਉਹ ਤੱਕ। ਆਹ ਦੇਖੋ ਪਿਆਰਿਓ, ਐ ਉੱਪਰ ਵਸਿਆ ਹੋਇਆ ਰੋਡ ਦੇ ਨਾਲ ਨਾਲ। ਆਹ ਦੇਖੋ, ਸਕਸ਼ਮ ਪਤਾ ਨਹੀਂ ਸਲੂਨ, ਲੇਡੀਜ਼ ਟੇਲਰ। ਆਹ ਲੋ, ਐ ਵਸਿਆ ਹੋਇਆ ਇਹ ਸ਼ਹਿਰ ਬਾਬਾ ਨਗਰ। ਲੋ ਪਿਆਰਿਓ, ਆਹ ਸ਼ਿਵ ਮੰਦਿਰ ਇੱਕ ਹੋਰ ਆਇਆ। ਆਹ ਲੋ, ਇਹ ਦੋ ਹਜ਼ਾਰ ਵੀਹ ਚ ਬਣਿਆ, ਇੱਥੇ ਇਤਿਹਾਸ ਲਿਖਿਆ ਹੋਇਆ ਵੀ ਸੈਨਿਕ ਸੀਗੇ ਜਿਹੜੇ, ਉਹਨਾਂ ਨੇ ਬਣਾਇਆ ਇਹ ਕਰਮਚਾਰੀ। ਆਹ ਲੋ। ਲਓ ਪਿਆਰਿਓ, ਆਹ ਜਿਹੜਾ ਤੁਸੀਂ ਪਿੰਡ ਦੇਖਦੇ ਹੋ, ਦੇਖੋ, ਇਹ ਵੀ ਇੱਕ ਤਰ੍ਹਾਂ ਦਾ ਹੈਂਗਿੰਗ ਹੀ ਆ, ਹੈਂਗਿੰਗ ਵਿਲੇਜ। ਆਹ ਲਓ, ਉਹ ਉਥੋਂ ਉੱਪਰੋਂ ਆਉਂਦਾ ਇਹ ਲਟਕਿਆ ਹੋਇਆ ਉਰੋਂ। ਇੱਥੇ ਵੀ ਖੜਕਾ ਜਿਹਾ ਹੋਈ ਜਾਂਦਾ, ਪਾਣੀ ਆਉਂਦਾ ਹੁਣ ਉੱਪਰੋਂ। ਆਹੋ, ਆ ਆਉਂਦਾ, ਦੇਖਿਆ ਹੀ ਨਹੀਂ। ਆਹ ਲਓ, ਉਹ ਉਹ ਪਿੰਡ ਰਹਿ ਗਿਆ ਉੱਪਰ। ਬਹੁਤ ਸੋਹਣਾ ਪਿੰਡ ਆ। ਇਹੋ ਜਿਹੇ ਪਿੰਡ ਦੇਖ ਕੇ ਨਾ ਮੈਨੂੰ ਹੋਣ ਲੱਗ ਜਾਂਦਾ ਵੀ ਜਾਈਏ ਉੱਤੇ, ਕੀ ਹੋਊ, ਪਰ ਸਾਈਕਲ ਨਹੀਂ ਜਾ ਸਕਦਾ। ਜਦੋਂ ਮੋਟਰਸਾਈਕਲ ਲੈ ਲਿਆ ਨਾ ਆਪਾਂ, ਫੇਰ ਜਾਇਆ ਕਰਾਂਗੇ ਇਹੋ ਜਿਹੇ ਪਿੰਡਾਂ 'ਚ। ਆਹ ਦੇਖੋ, ਗੱਡੀ ਜਾਂਦੀ ਆ ਨਾ, ਆਹ ਪੁਲ ਹੋ ਕੇ, ਆਹ ਦੇਖੋ, ਉਹ ਥੱਲੇ ਨੂੰ ਵੀ ਰਾਹ ਜਾਂਦਾ, ਇੱਧਰ ਨੂੰ ਵੀ ਜਾਂਦਾ। ਇਹ ਉਹ ਡੰਡੀਆਂ ਜੀਆਂ ਇਹ ਜਾਂਦੀਆਂ ਨੇ ਆਹ ਪਿੰਡ 'ਚ, ਜਿਹੜਾ ਆਪਾਂ ਥੱਲਿਓਂ ਦੇਖਦੇ ਸੀ, ਆਹ ਪਿੰਡ ਆ ਸਾਰਾ। ਹਲੋ ਪਿਆਰਿਓ, ਆਹ ਤਾਂ ਥੋੜਾ ਜਿਹਾ ਚੱਲਦੇ ਆ, ਰੁਕ ਜਾਂਦੇ ਆ, ਮੂਹਰੇ ਸੀਨ ਹੀ ਇਹੋ ਜਿਹਾ ਆ ਜਾਂਦਾ। ਡੈਮ ਆਇਆ ਇੱਕ। ਆਹ ਜਿਹੜਾ ਤੁਸੀਂ ਪਾਣੀ ਦੇਖਦੇ ਹੋ ਨਾ, ਇਹ ਆ ਪਹਾੜ ਦੇ ਵਿੱਚ ਦੀ ਸੁਰੰਗ ਕੱਢ ਕੇ ਆ ਸਾਰੇ ਪਹਾੜ 'ਚ ਪਿੱਛੋਂ ਦੀ ਘੁਮਾ ਕੇ ਲਿਆਏ ਹੋਏ ਨੇ। ਇਹ ਇਹ ਕੱਢਦੇ ਹੁੰਦੇ ਨੇ ਪਹਾੜਾਂ ਵਿੱਚ ਦੀ। ਉਹ ਦੇਖੋ ਕਿਵੇਂ ਪਾਣੀ ਠਾਠਾ ਮਾਰਦਾ। ਉਹ ਪਿੱਛੇ ਸਾਰੀ ਲੱਕੜ ਲੁੱਕੜ ਜਮ੍ਹਾਂ ਹੋਈ ਪਈ ਆ ਇਹਦੇ ਵਿੱਚ। ਆਹ ਦੇਖੋ, ਇੱਕ ਪੁਆਇੰਟ ਫੇਰ ਰਿਸਕੀ ਸੀ। ਉਹ ਪੁਲਿਸ ਵਾਲਾ ਖੜਾ ਅੱਗੇ।
ਤੇ ਇੱਥੋਂ ਪੱਥਰ ਗਿਰਦੇ ਨੇ, ਇੱਥੇ ਗਾਰਾ, ਉੱਥੇ ਤਾਂ ਗਾਰਾ ਨਹੀਂ ਸੀ, ਉਰੇ ਤਾਂ ਗਾਰਾ ਮੈਨੂੰ ਉਤਰਨਾ ਪਿਆ, ਉੱਤੋਂ ਐ ਪੱਥਰ ਗਿਰਦੇ ਆ ਬਾਈ। ਤੋਂ ਬਾਅਦ ਕੋਈ ਰਿਸਕ ਹੀ ਨਹੀਂ। ਆਪਾਂ ਨੂੰ ਉਹ ਮਿਲਟਰੀ ਵਾਲਿਆਂ ਨੇ ਦੱਸਿਆ ਸੀ, ਕਹਿੰਦਾ ਇੱਕ ਅੱਗੇ ਜਾ ਕੇ ਆਊ, ਉਸ ਤੋਂ ਬਾਅਦ ਕੋਈ ਰਿਸਕ ਹੀ ਨਹੀਂ। ਆਹ ਦੇਖੋ ਕਿਵੇਂ ਭਰਿਆ ਪਿਆ ਸਤਲੁਜ ਡੈਮ ਲਾ ਕੇ ਉਹ ਦੇ। ਅਰਿਓ ਅੱਜ ਤਾਂ ਨਾ ਪਰਮਾਤਮਾ ਆਪਣੇ ਅੰਗ ਸੰਗ ਆ, ਸ਼ਹੀਦ ਸਿੰਘ ਆਪਣੇ ਜਮਾਂ ਅੰਗ ਸੰਗ ਨੇ। ਮੈਂ ਨਿਕਲਿਆ ਨਾਲ ਹੀ ਪੜਾਕ ਪੜਾਕ ਵੱਟੇ ਆ। ਦੇ ਹੁਣ ਗੱਡੀਆਂ ਪਿੱਛੇ ਆਉਣ ਲੱਗ ਗਈਆਂ ਨਾ। ਪਹਿਲਾਂ ਉਹਨਾਂ ਨੇ ਇੰਨੀ ਕਾਹਲੀ ਮਚਾਈ ਸੀ ਆ ਗੌਰਮੈਂਟ ਵਾਲੀ ਨੇ ਵੀ ਮੈਂ ਭੱਜ ਕੇ ਮੂਹਰੇ ਨਿਕਲ ਜਾ। ਹੁਣ ਜਦੋਂ ਗਿਰੇ ਵੱਟੇ, ਆਹ ਦੇਖੋ ਹੋ ਗਏ ਬੈਕ ਹੁਣ ਸਾਰੇ। ਆਹ ਦੇਖੋ, ਆਹ ਦੇਖੋ, ਬਾਹਲਾ ਰਿਸਕੀ ਕੰਮ ਆ ਬਾਈ। ਆਹ ਦੇਖੋ ਪਿਆਰਿਓ, ਆ ਜਾਂਦਾ ਨਾ, ਉਹ ਦੇਖੋ ਬੱਸਾਂ ਜਾਂਦੀਆਂ, ਇਹ ਸਾਰੀਆਂ ਇਧਰੋਂ ਮੁੜ ਕੇ ਇਧਰੋਂ ਮੁੜ ਕੇ ਸਾਰੀਆਂ ਉਧਰ ਦੀ ਗਈਆਂ ਨੇ। ਆਹ ਦੇਖੋ, ਆ ਰੱਜਿਆ ਪਿਆ, ਇਹੋ ਜਿਹੇ ਮਰਾਉਂਦੇ ਹੁੰਦੇ ਨੇ। ਗੱਡੀ ਨਹੀਂ ਪਿੱਛੇ ਹੁੰਦੀ, ਲੈ ਜਮਾਂ ਹੀ ਰੱਜਿਆ ਪਿਆ, ਪਤਾ ਨਹੀਂ ਕੀ ਖਾਧਾ ਹੋਇਆ ਇਹਨੇ। ਆਹ ਲੈ, ਆ ਜਮਾਂ ਹੀ ਬਚ ਗਈ ਗੱਡੀ, ਲਿਆ ਕੇ ਵਿੱਚ ਮਾਰ ਦੇਣੀ ਸੀ ਇਹਨੇ। ਲੈ ਜਮਾਂ ਰੱਜਿਆ ਪਿਆ ਦਾਰੂ ਨਾਲ। ਗੇਅਰ ਪਾਇਆ ਹੋਇਆ ਇਹਨੇ ਮੂਹਰਲਾ, ਰੇਸ ਦੇਈ ਜਾਂਦਾ ਵੀ ਪਿੱਛੇ ਨੂੰ ਜਾਊ। ਓ ਬਾਈ ਅੱਗੇ ਵਾਲਾ ਗੇਅਰ ਪਿਆ ਹੋਇਆ ਤੇਰੇ ਅੱਗੇ ਵਾਲਾ, ਆਹ ਦੇ ਅੱਗੇ ਨੂੰ, ਇਹ ਤਾਂ ਅੰਦਰ ਚਲੇ ਜਾਣੀ ਹੈ ਤੇਰੀ ਨਦੀ 'ਚ, ਪਿੱਛੇ ਵਾਲਾ ਗੇਅਰ ਪਾ। ਹਾਂ ਜੋ ਹੋਰ ਉੱਤੇ ਹੀ ਚਾੜ ਦਵੇ ਆਪਣੇ। ਬਾਈ ਇਹ ਕਦੋਂ ਕਦਾ ਖੜਾ ਉਰੇ, ਕਦੋਂ ਕਦਾ ਖੜਾ ਇਹ ਬੰਦਾ?
क्या अभी आए परे से
ਨਹੀਂ ਫਿਰ ਇੱਕਦਮ ਇਹਨੇ ਇੱਧਰ ਨੂੰ ਕਾਹਤੋਂ ਮੋੜਤੀ ਗੱਡੀ?
ठोके गए मार किसी ने घंटा चलानी है ना,
ਨਹੀਂ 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 ਇੱਕਦਮ ਇੱਧਰ ਨੂੰ ਕਾਹਤੋਂ ਮੋੜਤੀ ਇਹਨੇ?
मोड़ है ना पर रोड बंद है। मैंने बोला ठुकी गई ठुकी गई ठुकी गई।
ਲਓ ਜੀ, ਇੱਥੋਂ ਨਾ ਚੰਡੀਗੜ੍ਹ ਲਿਖਿਆ ਤਿੰਨ ਸੌ ਛੇ, ਪਰ ਆਪਾਂ ਜ਼ਿਆਦਾ ਕੱਢ ਕੇ ਆਏ ਹਾਂ, ਆਪਾਂ ਬਲ ਪਾ ਲਿਆ ਸੀ, ਚਹਿਲ ਨੂੰ ਗਏ ਸੀ, ਸਾਢੇ ਤਿੰਨ ਸੌ ਇਦੋਂ ਵੱਧ ਹੀ ਹੋਊ, ਸਾਢੇ ਤਿੰਨ ਸੌ ਤੋਂ ਵੀ। ਸ਼ਿਮਲਾ ਇੱਕ ਸੌ ਅਠਾਸੀ, ਰਾਮਪੁਰ ਉਣਾਹਠ, ਜਾਖਰੀ ਸੰਤਾਲੀ, ਸੰਤਾਲੀ ਕਿਲੋਮੀਟਰ ਆ ਗਿਆ ਆਪਾਂ ਜਾਖਰੀ ਤੋਂ। ਆ ਲਓ ਇੱਥੇ ਆਪਾਂ ਰੁਕੇ ਸੀ, ਆ ਇੱਥੇ ਚਾਹ ਪੀਤੀ ਆ ਢਾਬੇ 'ਚ। ਆਹ ਪਰੇ ਨੂੰ ਜਾਂਦਾ ਜਿਹੜਾ ਗੇਟ ਬਣਿਆ ਹੋਇਆ, ਪਰੇ ਦੀ ਰਾਹ ਐ ਚੜ੍ਹਦਾ ਦੇਖੋ ਪਹਿਲੇ ਗੇਅਰ 'ਚ। ਆ ਲਓ ਆ ਬਣਿਆ ਜੇ ਐਸ ਡਬਲਿਊ ਵਾਲਿਆਂ ਦਾ, ਇਹਨਾਂ ਦੇ ਹੀ ਬਣਦੇ ਆ ਜ਼ਿਆਦਾ ਪ੍ਰੋਜੈਕਟ। ਆ ਲਓ ਇੱਥੇ ਬਿਜਲੀ ਬਣਦੀ ਆ। ਲੋ ਪਿਆਰਿਓ, ਇੱਥੋਂ ਸੱਤ ਕਿਲੋਮੀਟਰ ਰਹਿ ਗਿਆ ਟਾਪਰੀ। ਆ ਲਓ, ਇਦਾਂ ਦਾ ਸੀਨ ਆ। ਆ ਨਾਲ ਸਤਲੁਜ ਚੱਲਦੀ ਆ, ਕਦੇ ਸਤਲੁਜ ਆਪਣੇ ਖੱਬੇ ਹੋ ਜਾਂਦੀ ਆ, ਕਦੇ ਸੱਜੇ। ਆ ਲਓ, ਹੁਣ ਸੱਜੇ ਹੋ ਗਈ। ਆਹ ਪਹਾੜ ਨੇ। ਆ ਕਾਲੇ ਉਹ ਲੱਗੀ ਫੌਜ ਹਾਜ਼ਰੀ ਇੱਧਰ ਵੀ ਵੀ ਆਇਆ। ਇੱਥੋਂ ਸਾਢੇ ਛੇ ਸੱਤ ਕਿਲੋਮੀਟਰ ਰਹਿ ਗਿਆ ਟਾਪਰੀ। ਆਹ ਦੇਖੋ, ਬੜੀ ਸੋਹਣੀ ਸਾਈਡ ਆਈ ਆ ਕੈਂਪਿੰਗ। ਆਹ ਲਓ, ਆਹ ਢਾਬਾ ਗਾ। ਇਧਰੋਂ ਉਹ ਦੇਖੋ ਗੱਡੀਆਂ ਆਉਂਦੀਆਂ। ਦਿਲ ਤਾਂ ਕਰਦਾ ਉਰੇ ਰੁਕਣ ਦਾ ਤੇ, ਪਰ ਹਲੇ ਟਾਈਮ ਬਹੁਤ ਘੱਟ ਹੋਇਆ, ਸਾਢੇ ਕੁ ਤਿੰਨ ਹੀ ਹੋਏ ਨੇ, ਤਿੰਨ ਪੈਂਤੀ। ਚਲੋ ਅੱਗੇ ਚੱਲਦੇ ਹਾਂ, ਸਾਡੇ ਪਰੇ ਹਲੇ ਵਾਟ ਪਈ ਆ, ਕੱਢ ਲਈਏ। ਆਹ ਲਓ ਪਿਆਰਿਓ, ਆਹ ਦੇਖੋ, ਆਹ ਬਾਪੂ ਜੀ ਇੱਥੇ ਬੱਤੀ ਸਾਲ ਤੋਂ ਰਹਿੰਦੇ ਨੇ।
ਹੁਣ ਵਾਲੇ ਤੇ ਬਹੁਤ ਹੁੰਦੇ ਆ।
ਇਹ ਟਾਪਰੀ ਤੋਂ ਹੈਗੇ ਆਪਾਂ ਛੇ ਕਿਲੋਮੀਟਰ ਪਿੱਛੇ। ਆਹ ਲਓ, ਆਹ ਢਾਬਾ ਇਹਨਾਂ ਦਾ, ਪੰਜਾਬੀ ਢਾਬਾ ਲਿਖਿਆ ਹੋਇਆ ਉਰੇ। ਆਹ ਲਓ, ਆਹ ਸਾਰਾ ਢਾਬਾ ਇਹਨਾਂ ਦਾ। ਬੱਤੀ ਸਾਲ ਉਦੋਂ ਤਾਂ ਇੱਥੇ ਕੁਛ ਨਹੀਂ ਹੁੰਦਾ, ਉਜਾੜ ਬਾਪੂ ਜੀ, ਸੜਕਾਂ ਵੀ ਨਹੀਂ ਹੋਣੀਆਂ ਉਦੋਂ ਤਾਂ ਨਾ। ਉਸ ਇਹੀ ਜੀ ਤਾਂ ਨਹੀਂ ਹੋਣੀ ਜਿਹੀ ਜੀ ਹੋਣਾ, ਇਦਾਂ ਦੀ ਨਹੀਂ ਹੋਣੀ ਹੈ ਨਾ,
ਨਹੀਂ, ਸੜਕ ਤੇ ਹੈਗੀ ਸੀ। ਨਾ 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 ਨਾ, ਟੁੱਟੀਆਂ ਇਹ ਸੜਕਾਂ ਕੇ।
ਟੁੱਟੀਆਂ ਸੜਕਾਂ ਸੀ, ਉਹੀ ਤਾਂ ਗੱਲ ਆ।
ਹਾਂਜੀ।
ਚਲੋ ਜੀ, ਹੁਣ ਇਹਨਾਂ ਕੋਲ ਬੈਠੇ ਹੀ ਗੱਲਾਂ ਬਾਤਾਂ ਮਾਰੀਆਂ ਜੀ, ਹੁਣ ਚੱਲਦੇ ਆ ਅੱਗੇ ਨੂੰ। ਪਿਆਰਿਓ, ਇੱਥੇ ਰਹਿੰਦੇ ਆ ਬਾਪੂ ਜੀ ਉਹ, ਉਹਦੇ ਜਗਰੂਪ ਪੰਜਾਬੀ ਢਾਬਾ, ਉਹ ਪਰੇ ਵਰਕਸ਼ਾਪ ਆ। ਦੇਖ ਲਓ ਕਿੱਥੇ ਕਿੱਥੇ ਅੰਜਲ ਚੁਗਣਾ ਪੈਂਦਾ ਬੰਦੇ ਨੂੰ। ਟਾਪਰੀ ਤੋਂ ਇਹ ਛੇ ਕਿਲੋਮੀਟਰ ਪਿੱਛੇ ਆ। ਉਹ ਗੁੜੀਆ ਸੀਗੀ ਬਾਪੂ ਦੀ, ਮੁੰਡਾ ਸਰਦਾਰ ਇੱਕ, ਉਹ ਬਾਪੂ ਦੇ ਮੁੰਡੇ ਦਾ ਜਾਂ ਪੋਤਾ ਹੋਣਾ, ਪੋਤਾ ਹੋਣਾ ਬਾਪੂ ਦਾ ਉਹ। ਲਓ ਪਿਆਰਿਓ, ਉਹ ਆ ਗਿਆ ਸ਼ਹਿਰ ਟਾਪਰੀ। ਬਾ ਇੱਥੇ ਹੀ ਡੇਰੇ ਲਾਵਾਂਗੇ ਆਪਾਂ ਹੁਣ, ਇਹ ਤੋਂ ਅੱਗੇ ਨਹੀਂ ਜਾਂਦੇ। ਸਵਾ ਚਾਰ ਹੋ ਗਏ, ਸਾਢੇ ਕੁ ਚਾਰ ਵੱਜ ਜਾਣੇ ਆਪਾਂ ਨੂੰ ਉਹ ਉੱਥੇ ਪਹੁੰਚਦੇ ਨੂੰ। ਉਹ ਦੇਖੋ ਸਤਲੁਜ ਠਾਠਾ ਮਾਰਦਾ। ਆ ਕਾਲ ਫੌਜਾਂ ਨੇ ਡੇਰੇ ਲਾ ਲਏ ਟਾਪਰੀ।
ਉਹੀ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਸਫ਼ਰ ਸੀ। ਉਹ ਉੱਥੇ ਅੰਕਲ ਕੋਲ ਮੈਨੂੰ ਟਿਕਾਣਾ ਮਿਲ ਗਿਆ। ਉਹ ਸਾਹਮਣੇ ਢਾਬਾ ਜਿਹੜਾ ਆਹ ਸਾਈਕਲ ਅੰਦਰ ਲਾ ਲਿਆ, ਟੈਂਟ ਵੀ ਲਾ ਲਿਆ ਵਧੀਆ ਟਿਕਾਣੇ ਤੇ। ਤੇ ਆਹ ਪੰਪ ਪੰਪ ਆ, ਹੁਣ ਇੱਥੇ ਆਪਾਂ ਆਏ ਸੀ ਮਾੜਾ ਜਿਹਾ ਹੱਥ ਪੈਰ ਧੋਣ। ਤੇ ਬਹੁਤ ਵੱਡੀ ਗੱਲ, ਉੱਥੇ ਗਰਮ ਪਾਣੀ ਦਾ ਵੀ ਉਹ ਆ ਟੂਟੀ, ਗਰਮ ਪਾਣੀ ਆਉਂਦਾ ਉੱਪਰੋਂ। ਉੱਥੇ ਆਪਾਂ ਨਹਾ ਲਾਂਗੇ, ਪੈਰ ਪੂਰ ਧੋ ਲਾਂਗੇ। ਲਓ ਜੀ, ਅੱਜ ਦੇ ਟਿਕਾਣੇ ਉਰੇ ਹੀ ਆ, ਸ਼ਹਿਰ ਟਾਪਰੀ। ਇੱਥੋਂ ਕੱਲ੍ਹ ਨੂੰ ਚਾਲੇ ਪਾਵਾਂਗੇ ਰਕੌਂਗ ਪੀਊ ਕਲਪਾ ਲਈ। ਆਹ ਕਾਲ ਦੇਖੋ ਫੌਜੋ ਮੌਸਮ, ਇੱਥੇ ਹਵਾ ਬਹੁਤ ਤੇਜ਼ ਚੱਲਦੀ ਆ। ਆਹ ਘਰ ਦੇਖੋ ਪਿਆਰਿਓ ਕਿੱਥੇ ਕਿੱਥੇ ਬਣੇ ਹੋਏ ਨੇ। ਇੱਕ ਆਹ ਮੰਦਿਰ ਬਣਿਆ ਹੋਇਆ ਬਹੁਤ ਸੋਹਣਾ ਉੱਪਰ। ਇੱਥੋਂ ਤਾਂ ਇਹ ਰੋਡ ਬਰੀਕ ਜਿਹਾ ਦਿਖਦਾ ਹੋਣਾ ਬਹੁਤ। ਇਹੋ ਜਿਹੇ ਪਿੰਡਾਂ 'ਚ ਜਾਣ ਦੀ ਮੇਰੀ ਚਾਹ ਜਿਹੀ ਹੁੰਦੀ ਆ ਜ਼ਿਆਦਾ। ਆਹ ਲਓ, ਜਿਵੇਂ ਉੱਧਰ ਗਏ ਸੀ ਪਿਛਲੇ ਪਿਛਲਾ ਆਪਾਂ ਉਹ ਕਰਿਆ ਸੀ ਟੂਰ ਗੱਡੀ ਤੇ, ਡੋਡਰਾ ਕੁਵਾਰ ਜਿਸਕੋਨ ਜਾਖਾ, ਉਹ ਇਹੋ ਜਿਹੇ ਪਿੰਡ ਸੀਗੇ ਸ਼ਾਂਤ। ਲਓ ਪਿਆਰਿਓ, ਆਪਾਂ ਹੁਣ ਧਰੀਆਂ ਸੇਵੀਆਂ। ਮੈਂ ਕਿਹਾ ਪਹਿਲਾਂ ਖਾ ਕੇ ਫ੍ਰੀ ਹੋ ਜਾਈਏ। ਟਾਈਮ ਤਾਂ ਹਾਲੇ ਥੋੜ੍ਹਾ ਹੀ ਹੋਇਆ, ਟਾਈਮ ਤਾਂ ਹਾਲੇ ਮੈਨੂੰ ਲੱਗਦਾ ਸਾਢੇ ਕੁ ਪੰਜ ਹੋਏ ਹੋਣੇ ਆ ਜਾਂ ਛੇ ਵਜੇ ਹੋਣੇ ਆ। ਆਹ ਲਓ, ਇੱਧਰ ਸਮਾਨ ਧਰ ਲਿਆ ਅੰਦਰ, ਇਹ ਪਹਿਲਾਂ ਹੀ ਵਸਾ ਲਿਆ ਸੀ ਆਉਣ ਸਾਰੀ। ਅੱਜ ਆਪਾਂ ਬਹੁਤ ਟਾਈਮ ਨਾਲ ਸਵਾ ਕੁ ਚਾਰ, ਸਾਢੇ ਕੁ ਚਾਰ ਇੱਥੇ ਆ ਗਏ ਸੀ। ਆਹ ਲਓ, ਤੇ ਬਸ ਆਹ ਖਾ ਕੇ ਆਹ ਇੱਕ ਗੈਸ ਮੁੱਕ ਗਿਆ। ਆਹ ਲਓ, ਇਹ ਥੋੜ੍ਹਾ ਜਿਹਾ ਸੀਗਾ, ਮਾੜਾ ਜਿਹਾ ਹੀ ਚੱਲਿਆ, ਇਹ ਭੁੰਨੀਆਂ ਹੀ ਗਈਆਂ ਸੇਵੀਆਂ। ਬਸ ਹੁਣ ਬਣਾ ਕੇ ਖਾ ਕੇ ਫਿਰ ਵਿਹਲੇ ਹੁੰਦੇ ਆ। ਟੌਪ ਦਾ ਮੰਦਰ 'ਚ ਵੀ ਦੇਖੋ ਸ਼ੱਕਰ ਲਾ ਕੇ ਦਿੱਤੀ ਨਾਲ ਪ੍ਰਸਾਦਾ, ਉਹਦਾ ਨਾਨਕਸਰ ਗੁਰੂ ਘਰ 'ਚ ਤੇ ਸਾਰੇ ਪਾਸੇ। ਕੱਲ੍ਹ ਕਿੰਨਾ ਸੋਹਣਾ ਖਾਣਾ ਮਿਲਿਆ ਹੈ, ਨਜ਼ਾਰਾ ਹੀ ਆ ਗਿਆ ਪ੍ਰਸਾਦਾ ਘਰ ਵਰਗਾ।